ਇਹ ਕਹਾਣੀ ਇੱਕ ਢਾਬੇ 'ਤੇ ਕੰਮ ਕਰਦੇ ਜੋੜੇ ਦੀ ਹੈ। ਹੜ੍ਹਾਂ ਦਾ ਸਮਾਂ ਸੀ। ਮੀਂਹ ਦੇ ਨਾਲ ਸਾਰਾ ਜੀਵਨ ਅਸਤ ਵਿਅਸਤ ਹੋਇਆ ਸੀ। ਇਹ ਕਹਾਣੀ ਰਾਣੀ ਦੀ ਹੈ। ਉਸ ਦੇ ਵਿਆਹ ਨੂੰ 8 ਸਾਲ ਹੋ ਗਏ ਸੀ। ਘਰ ਵਿੱਚ ਦੋ ਧੀਆਂ ਸੀ। ਉਸ ਤੋਂ ਬਿਨਾਂ ਉਸ ਦਾ ਘਰ ਵਾਲਾ, ਜੋ ਕਿ ਬਹੁਤ ਹੀ ਸਿੱਧੇ ਸੁਭਾਅ ਦਾ ਤੇ ਘੱਟ ਅਕਲ ਦਾ ਸੀ, ਸਰੀਰ ਦਾ ਬਹੁਤ ਕਮਜ਼ੋਰ ਤੇ ਮਿਹਨਤੀ ਇਨਸਾਨ, ਉਹਨਾਂ ਦੇ ਘਰ ਦੇ ਸਾਹਮਣੇ ਇੱਕ ਛੋਟਾ ਜਿਹਾ ਢਾਬਾ ਖੋਲ੍ਹ ਲਿਆ ਸੀ, ਜਿਸ ਦੇ ਉੱਤੇ ਉਹ ਤੇ ਉਸ ਦੀ ਘਰਵਾਲੀ ਦੋਨੋਂ ਹੀ ਕੰਮ ਕਰਦੇ ਸੀ। ਢਾਬੇ ਦੇ ਉੱਤੇ ਸਵੇਰ ਤੋਂ ਰਾਤ ਤੱਕ ਉਹ ਬਹੁਤ ਮਿਹਨਤ ਕਰਦੇ ਤੇ ਪੈਸਾ ਕਮਾਉਂਦੇ ਤੇ ਆਪਣੇ ਬੱਚਿਆਂ ਦਾ ਢਿੱਡ ਭਰਦੇ ਸੀ। ਉਹਨਾਂ ਦੀ ਜ਼ਿੰਦਗੀ ਦਾ ਮਕਸਦ ਸੀ। ਜਦ ਕਦੇ ਵੀ ਰਮੇਸ਼ ਨੂੰ ਸਮਾਂ ਮਿਲਦਾ ਤਾਂ ਆਪਣੇ ਦੋਸਤਾਂ ਦੇ ਨਾਲ ਮਜ਼ਦੂਰੀ ਕਰਨ ਲਈ ਵੀ ਚਲਿਆ ਜਾਂਦਾ ਸੀ। ਨੇੜੇ ਤੇੜੇ ਦੇ ਸ਼ਹਿਰਾਂ ਵਿੱਚੋਂ ਉਹ ਜਾ ਕੇ ਮਜ਼ਦੂਰੀ ਕਰਦਾ। ਰਾਣੀ ਉਸ ਸਮੇਂ ਇਕੱਲੀ ਹੀ ਸਵੇਰ ਤੋਂ ਰਾਤ ਤੱਕ ਢਾਬੇ 'ਤੇ ਰਹਿੰਦੀ ਸੀ। ਇਕੱਲੇ ਹੀ ਉਸ ਨੂੰ ਚਲਾਉਣ ਦੀ ਤੇ ਦੇਖਣ ਵਿੱਚੋਂ ਬਹੁਤ ਸੋਹਣੀ ਸੀ। ਰੰਗ ਉਸ ਦਾ ਜਿਸ ਤਰ੍ਹਾਂ ਸ਼ੀਸ਼ਾ ਹੋਵੇ। 25 ਕੁ ਸਾਲਾਂ ਦੀ ਸੀ। ਦੇਖਣ ਵਿੱਚ ਬਹੁਤ ਸੋਹਣੀ ਸੁਨੱਖੀ। ਜਦ ਕਦੇ ਉਹ ਢਾਬੇ 'ਤੇ ਬੈਠ ਕੇ ਹੱਸਦੀ ਤਾਂ ਲੋਕ ਉਸ ਦੇ ਮੂੰਹ ਵੱਲ ਵੇਖਦੇ ਹੀ ਰਹਿ ਜਾਂਦੇ, ਕਿਉਂਕਿ ਦੇਖਣ ਵਿੱਚ ਬਹੁਤ ਜ਼ਿਆਦਾ ਸੋਹਣੀ। ਉਸ ਨੂੰ ਦੇਖ ਕੇ ਕੋਈ ਵੀ ਉਸ ਦਾ ਦੀਵਾਨਾ ਹੋ ਜਾਂਦਾ ਸੀ। ਨਾ ਚਾਹੁੰਦੇ ਹੋਏ ਲੋਕ ਉਸ ਕੋਲ ਇੱਕ ਕੱਪ ਚਾਹ ਦਾ ਜ਼ਰੂਰ ਪੀ ਕੇ ਜਾਂਦੇ ਸੀ। ਅਤੇ ਇੱਕ ਦਿਨ ਬਹੁਤ ਤੇਜ਼ ਮੀਂਹ ਪੈ ਰਿਹਾ ਸੀ। ਨਾਲ ਵਾਲੇ ਪਿੰਡ ਦੀ ਜਿਹੜੀ ਨਦੀ ਸੀ, ਉਹ ਬਹੁਤ ਬੁਰੀ ਤਰ੍ਹਾਂ ਭਰ ਗਈ ਸੀ। ਰਾਸਤੇ 'ਤੇ ਆਉਣ ਵਾਲੇ ਸਾਰੇ ਟਰੱਕ ਜਿਹੜੇ ਕਿ ਉਸ ਰਾਸਤੇ ਤੋਂ ਆਉਂਦੇ ਸੀ, ਉੱਥੇ ਰੁਕ ਗਏ। ਘੱਟੋ ਘੱਟ 1 ਮੀਲ ਦਾ ਰਸਤਾ ਸੀ। ਟਰੱਕਾਂ ਦਾ ਜਾਮ ਲੱਗ ਗਿਆ ਸੀ। ਨਾ ਕੋਈ ਟਰੱਕ ਆ ਰਿਹਾ ਸੀ ਤੇ ਨਾ ਹੀ ਜਾ ਰਿਹਾ ਸੀ। ਪੂਰੀ ਦੀ ਪੂਰੀ ਸੜਕ ਸੁੰਨੀ ਪਈ ਸੀ। ਉਸ ਦਾ ਢਾਬਾ ਵੀ ਇਸੇ ਕਰਕੇ ਠੱਪ ਹੋ ਗਿਆ ਸੀ। ਉਦੋਂ ਉਸ ਵੇਲੇ ਢਾਬੇ ਉੱਤੇ ਗ੍ਰਾਹਕਾਂ ਨੂੰ ਉਹ ਇੱਦਾਂ ਹੀ ਉਡੀਕਦੀ ਰਹਿੰਦੀ। 4-5 ਦਿਨ ਲੰਘ ਗਏ ਸੀ, ਕੋਈ ਵੀ ਨਾ ਆਇਆ। ਇੱਥੋਂ ਤੱਕ ਕਿ ਕਿਸੇ ਨੇ ਇੱਕ ਕੱਪ ਚਾਹ ਦਾ ਵੀ ਨਾ ਪੀਤਾ। ਇੰਨੇ ਵਿੱਚ ਉਸ ਦੇ ਪੈਸੇ ਹੀ ਨਹੀਂ ਰਹਿ ਗਏ ਸੀ। ਜਿੰਨੇ ਸੀ ਸਾਰੇ ਖਰਚ ਹੋ ਗਏ ਸੀ। ਉਸ ਨੇ ਆਪਣੇ ਦਿਲ ਵਿੱਚ ਬਹੁਤ ਕੁਝ ਸੋਚਿਆ ਸੀ। ਉਧਰ ਉਸ ਦਾ ਘਰ ਵਾਲਾ ਵੀ 10 ਦਿਨਾਂ ਤੋਂ ਗਾਇਬ ਸੀ। ਪਤਾ ਨਹੀਂ ਕਿਹੜੇ ਸ਼ਹਿਰ ਚਲਾ ਗਿਆ ਸੀ। ਸੋਚ ਰਹੀ ਸੀ ਕਿਤੇ ਮੀਂਹ ਦੇ ਦਿਨਾਂ ਵਿੱਚ ਉਸ ਨੂੰ ਕੁਝ ਹੋ ਤਾਂ ਨਹੀਂ ਗਿਆ, ਕਿਉਂਕਿ ਉਸ ਸਮੇਂ ਹੜ੍ਹਾਂ ਦਾ ਸਮਾਂ ਬਣਿਆ ਸੀ। ਉਹ ਉਸ ਬਾਰੇ ਸੋਚ ਰਹੀ ਸੀ ਕਿ ਉਹ ਸਮਾਂ ਕਿੰਨਾ ਵਧੀਆ ਸੀ ਜਦੋਂ ਉਸ ਦਾ ਘਰ ਵਾਲਾ ਕਿੰਨਾ ਤਕੜਾ ਤੇ ਜਵਾਨ ਸੀ। ਉਸ ਦੀ ਦੇਹ ਨੂੰ ਸ਼ਰਾਬ ਨੇ ਖਰਾਬ ਕਰ ਦਿੱਤਾ। ਬਿਲਕੁਲ ਸੁੱਕ ਕੇ ਡੱਕਾ ਹੋ ਗਿਆ ਸੀ। ਹੁਣ ਤਾਂ ਨਸ਼ਾ ਕਰਦਾ ਸੀ ਤੇ ਸੋਹਣਾ ਵੀ ਨਹੀਂ ਲੱਗਦਾ ਸੀ। ਉਹ ਜਦੋਂ ਕਿ ਬਹੁਤ ਸੋਹਣੀ ਸੀ।
ਆਪਣੀ ਜਵਾਨੀ ਲਈ ਉਹ ਦਿਨ ਰਾਤ ਅੰਦਰ ਹੀ ਅੰਦਰ ਸੜਦੀ ਰਹਿੰਦੀ ਸੀ। ਕਦੀ-ਕਦੀ ਤਾਂ ਉਸ ਦਾ ਘਰ ਵਾਲਾ ਉਸ ਨੂੰ ਕਹਿ ਵੀ ਦਿੰਦਾ ਕਿ ਰਾਣੀ, ਹੁਣ ਮੇਰੇ 'ਚ ਪਹਿਲਾਂ ਵਰਗੀ ਜਾਨ ਨਹੀਂ, ਤੂੰ ਕੋਈ ਗੱਭਰੂ ਲੱਭ ਲੈ ਜੋ ਸਾਡੇ ਖਾਨਦਾਨ ਨੂੰ ਇੱਕ ਚਿਰਾਗ ਦੇ ਦੇਵੇ। ਰਾਣੀ ਆਪਣੇ ਘਰ ਵਾਲੇ ਦੇ ਮੂੰਹ 'ਤੇ ਹੱਥ ਰੱਖ ਦਿੰਦੀ ਤੇ ਗੁੱਸੇ ਹੋ ਕੇ ਕਹਿੰਦੀ, ਤੁਹਾਨੂੰ ਸ਼ਰਮ ਨਹੀਂ ਆਉਂਦੀ ਇੱਦਾਂ ਦੀਆਂ ਗੱਲਾਂ ਕਰਦੇ ਹੋਏ? ਤਾਂ ਉਸ ਦਾ ਘਰ ਵਾਲਾ ਕਹਿੰਦਾ ਕਿ ਸ਼ਾਸਤਰਾਂ ਵਿੱਚ ਲਿਖਿਆ, ਪੁੱਤ ਪੈਦਾ ਕਰਨ ਲਈ ਇੱਕ ਦੋ ਘੜੀ ਕਿਸੇ ਤਾਕਤਵਰ ਆਦਮੀ ਦਾ ਸਾਥ ਲੈਣਾ ਕੋਈ ਗਲਤ ਗੱਲ ਨਹੀਂ। ਬਹੁਤ ਲੋਕਾਂ ਨੇ ਕੀਤਾ, ਤੂੰ ਚਾਹੇ ਕਿਸੇ ਨੂੰ ਪੁੱਛ ਲਈਂ। ਮਾਰੇ ਸ਼ਰਮ ਦੇ ਰਾਣੀ ਚੁੱਪ ਕਰ ਜਾਂਦੀ। ਸੜਕ ਦਾ ਰਸਤਾ ਰੁਕਿਆ ਹੋਇਆ ਸੀ। 6-7 ਦਿਨ ਹੋ ਗਏ ਸੀ। ਰਾਤ ਨੂੰ ਹਨੇਰੇ ਨੂੰ ਚੀਰਦੀ ਹੋਈ ਇੱਕ ਰੌਸ਼ਨੀ ਉਸ ਦੇ ਢਾਬੇ 'ਤੇ ਪਈ। ਉਹ ਆਪਣੀਆਂ ਅੱਖਾਂ ਨੂੰ ਮਲਦੀ ਹੋਈ ਵੇਖ ਰਹੀ ਸੀ। ਨੇੜੇ ਆਉਣ 'ਤੇ ਦੇਖਿਆ ਕਿ ਹੱਥ ਵਿੱਚ ਟਾਰਚ ਲਈ ਇੱਕ ਆਦਮੀ ਢਾਬੇ ਵੱਲ ਆ ਰਿਹਾ ਸੀ। ਉਹ ਇੱਕ ਟਰੱਕ ਡਰਾਈਵਰ ਸੀ। ਉਸ ਦਾ ਨਾਂ ਸੁਮਿਤ ਸੀ। ਰਾਣੀ ਦੇ ਢਾਬੇ ਦੇ ਬਾਹਰ ਮੰਜੀ ਦੇ ਉੱਤੇ ਉਹ ਬੈਠ ਗਿਆ। ਮੀਂਹ ਰੁਕਿਆ ਸੀ, ਹਵਾ ਚੱਲ ਰਹੀ ਸੀ। ਉਸ ਨੇ ਆਪਣਾ ਕਮੀਜ਼ ਉਤਾਰਿਆ ਤੇ ਇੱਕ ਪਾਸੇ ਰੱਖ ਦਿੱਤਾ। ਉਸ ਦਾ ਸਰੀਰ ਬਹੁਤ ਗਠੀਲਾ ਤੇ ਤਾਕਤਵਰ ਸੀ। ਰਾਤ ਦੀ ਰੌਸ਼ਨੀ ਵਿੱਚ ਉਸ ਦਾ ਸਰੀਰ ਚਮਕ ਰਿਹਾ ਸੀ ਅਤੇ ਰਾਣੀ ਉਸ ਨੂੰ ਬੇਚੈਨੀ ਤੇ ਉਮੀਦ ਨਾਲ ਵੇਖ ਰਹੀ ਸੀ। ਥਕਾਨ ਤੇ ਗਰਮੀ ਕਰਕੇ ਉਸ ਨੂੰ ਰਾਹਤ ਮਿਲੀ। ਉਸ ਦਾ ਧਿਆਨ ਅਚਾਨਕ ਰਾਣੀ ਵੱਲ ਗਿਆ। ਉਸ ਨੇ ਆਵਾਜ਼ ਲਾ ਕੇ ਕਿਹਾ ਕਿ ਰੋਟੀ ਮਿਲੂਗੀ? ਰਾਣੀ ਨੇ ਕਿਹਾ, ਹਾਂ ਹਾਂ, ਜ਼ਰੂਰ ਮਿਲੂਗੀ। ਰਾਣੀ ਨੇ ਉਸ ਦੇ ਮੰਜੇ ਦੇ ਉੱਤੇ ਹੀ ਉਸ ਨੂੰ ਰੋਟੀ ਪਹੁੰਚਾ ਦਿੱਤੀ। ਉਸ ਨੇ ਦਾਲ ਨੂੰ ਫਟਾਫਟ ਤੜਕਾ ਲਾਇਆ ਤੇ ਤਵੇ 'ਤੇ ਗਰਮ ਤੇ ਮੋਟੀਆਂ-ਮੋਟੀਆਂ ਰੋਟੀਆਂ ਤਿਆਰ ਕੀਤੀਆਂ। ਜਦੋਂ ਉਹ ਖਾ ਰਿਹਾ ਸੀ ਤਾਂ ਕਹਿ ਰਿਹਾ ਸੀ ਕਿ ਮੈਂ 4 ਦਿਨਾਂ ਤੋਂ ਭੁੱਖਾ ਹਾਂ, ਮੇਰੀ ਹਾਲਤ ਬਹੁਤ ਖਰਾਬ ਹੈ, ਪਤਾ ਨਹੀਂ ਤੇਰੇ ਹੱਥਾਂ ਵਿੱਚ ਕੀ ਜਾਦੂ ਹੈ, ਪਤਾ ਨਹੀਂ ਭੁੱਖ ਪੁਰਾਣੀ ਸੀ, ਉਸ ਨੂੰ ਢਾਬੇ ਦਾ ਖਾਣਾ ਬਹੁਤ ਸਵਾਦ ਲੱਗਿਆ। ਉਸ ਨੇ ਫਟਾਫਟ 8-9 ਰੋਟੀਆਂ ਖਾ ਲਈਆਂ ਤੇ ਪਾਣੀ ਪੀ ਕੇ ਸੁੱਖ ਦਾ ਸਾਹ ਲਿਆ। ਉਸ ਮੰਜੇ 'ਤੇ ਹੀ ਲੰਮਾ ਪੈ ਗਿਆ। ਉਸ ਨੇ ਰਾਣੀ ਨੂੰ ਜੇਬ ਵਿੱਚੋਂ 500 ਦਾ ਨੋਟ ਦਿੱਤਾ ਅਤੇ ਕਿਹਾ, ਤੂੰ ਪੂਰੇ ਪੈਸੇ ਰੱਖ ਲੈ। ਰਾਣੀ ਨੂੰ ਤਾਂ ਜਿੱਦਾਂ ਖੁਸ਼ੀ ਦਾ ਟਿਕਾਣਾ ਨਹੀਂ ਸੀ। ਉਸ ਨੂੰ ਉਸ ਦੀ ਗੱਲ 'ਤੇ ਯਕੀਨ ਨਹੀਂ ਹੋ ਰਿਹਾ ਸੀ। ਰਾਣੀ ਨੇ ਭਾਂਡੇ ਚੁੱਕੇ ਤੇ ਸਾਫ਼ ਕਰਨ ਵਾਲੀ ਥਾਂ 'ਤੇ ਰੱਖ ਕੇ ਆ ਕੇ ਢਾਬੇ 'ਤੇ ਬੈਠ ਗਈ। ਉਸ ਤੋਂ ਬਾਅਦ ਉਹ ਕਹਿਣ ਲੱਗਾ ਕਿ ਅੱਜ ਇੱਥੇ ਰੁਕਣ ਦਾ ਦਿਲ ਹੈ, ਅੱਧੀ ਰਾਤ ਨੂੰ ਟਰੱਕ ਕੋਲ ਕਿੱਥੇ ਜਾਊਂਗਾ? ਕਲੀਨਰ ਗੱਡੀ ਦੀ ਰਖਵਾਲੀ ਕਰ ਲਊਗਾ। ਜੇ ਤੁਹਾਨੂੰ ਕੋਈ ਇਤਰਾਜ਼ ਨਹੀਂ, ਕੀ ਮੈਂ ਇੱਥੇ ਰੁਕ ਸਕਦਾਂ? ਰਾਣੀ ਨੇ ਕਿਹਾ, ਭਲਾ ਮੈਨੂੰ ਕੀ ਇਤਰਾਜ਼ ਹੈ, ਤੁਸੀਂ ਰੁਕ ਸਕਦੇ ਹੋ, ਜੇ ਤੁਹਾਡਾ ਰੁਕਣ ਦਾ ਮਨ ਹੋਵੇ। ਇੰਨਾ ਕਹਿ ਕੇ ਉਹ ਡਰਾਈਵਰ ਕੱਪੜਾ ਲੈ ਕੇ ਸੌਂ ਗਿਆ। ਰਾਤ ਬਹੁਤ ਹਨੇਰੀ ਸੀ। ਅਸਮਾਨ ਵਿੱਚ ਬੱਦਲ ਸੀ ਤੇ ਬਿਜਲੀ ਚਮਕ ਰਹੀ ਸੀ। ਰਾਤ ਦੇ 1 ਵਜੇ ਕਿਸੇ ਹੋਰ ਗ੍ਰਾਹਕ ਦੀ ਉਮੀਦ ਛੱਡ ਕੇ ਉਹ ਹੁਣ ਆਪਣੇ ਢਾਬੇ ਨੂੰ ਬੰਦ ਕਰ ਰਹੀ ਸੀ। ਅਚਾਨਕ ਉਸ ਦੀ ਨਿਗਾਹ ਡਰਾਈਵਰ ਵੱਲ ਗਈ। ਉਹ ਮੰਜੇ 'ਤੇ ਸੁੱਤਾ ਸੀ। ਮੀਂਹ ਕਰਕੇ ਠੰਡ ਹੋ ਗਈ ਸੀ। ਉਹ ਉਸ ਦੇ ਨੇੜੇ ਗਈ ਤੇ ਇੱਕ ਕੰਬਲ ਚੁੱਕ ਕੇ ਉਸ ਦੇ ਉੱਤੇ ਦੇ ਰਹੀ ਸੀ। ਅਚਾਨਕ ਡਰਾਈਵਰ ਦਾ ਹੱਥ ਉਸ ਦੇ ਹੱਥ ਨਾਲ ਲੱਗ ਗਿਆ ਅਤੇ ਉਸ ਨੂੰ ਲੱਗਾ ਜਿੱਦਾਂ ਉਸ ਨੂੰ ਤੇਜ਼ ਬੁਖਾਰ ਹੋਵੇ। ਰਾਣੀ ਨੇ ਆਪਣਾ ਹੱਥ ਉਸ ਦੇ ਮੱਥੇ 'ਤੇ ਰੱਖ ਦਿੱਤਾ। ਉਹ ਅੱਖਾਂ ਖੋਲ੍ਹ ਕੇ ਰਾਣੀ ਵੱਲ ਟੁਕਰ-ਟੁਕਰ ਵੇਖ ਰਿਹਾ ਸੀ। ਜਦੋਂ ਉਹ ਜਾਣ ਲੱਗੀ ਤਾਂ ਅਚਾਨਕ ਹੀ ਉਸ ਨੇ ਰਾਣੀ ਦਾ ਹੱਥ ਫੜ ਲਿਆ। ਥੋੜ੍ਹੀ ਦੇਰ ਸ਼ਰਮਾਣ ਤੋਂ ਬਾਅਦ ਉਸ ਨੇ ਰਾਣੀ ਨੂੰ ਆਪਣੀਆਂ ਬਾਹਾਂ ਵਿੱਚ ਭਰ ਲਿਆ ਸੀ। ਉਹ ਬਹੁਤ ਸ਼ਰਮਾ ਰਹੀ ਸੀ, ਪਰ ਹੁਣ ਉਹ ਇੱਕ ਦੂਜੇ ਵਿੱਚ ਸਮਾ ਗਏ। ਉਸ ਨੂੰ ਸਾਲਾਂ ਬਾਅਦ ਉਹ ਸੁੱਖ ਮਿਲਿਆ ਜਿਸ ਨੂੰ ਉਹ ਤਰਸ ਰਹੀ ਸੀ। ਸਵੇਰ ਹੋਣ ਤੋਂ ਪਹਿਲਾਂ ਉੱਠੀ ਤੇ ਆਪਣੇ ਪਿਛਲੇ ਕਮਰੇ ਵਿੱਚ ਜਾ ਕੇ ਸੌਂ ਗਈ। ਉਸ ਨੇ ਸੋਚਿਆ ਸੀ ਕਿ ਅੱਜ ਵੀ ਉਸ ਦੇ ਘਰ ਵਾਲੇ ਨੇ ਉਸ ਨੂੰ ਇਹ ਸਭ ਕਿਹਾ ਸੀ ਤੇ ਫਿਰ ਕਾਲੀ ਹਨੇਰੀ ਰਾਤ ਵਿੱਚ ਭਲਾ ਕਿਸ ਨੇ ਦੇਖਿਆ ਸੀ। ਇਹ ਸਭ ਸੋਚ ਰਹੀ ਸੀ ਕਿ ਉਸ ਦੀ ਵੱਡੀ ਧੀ ਨੇ ਜਗਾਇਆ ਤੇ ਕਿਹਾ ਕਿ ਰਾਤ ਦਾ ਮੁਸਾਫਰ ਤੁਹਾਨੂੰ 1000 ਰੁਪਇਆ ਦੇ ਗਿਆ। ਰਾਣੀ ਚੌਂਕ ਕੇ ਉੱਠੀ ਅਤੇ ਦੇਖਿਆ ਉਹ ਡਰਾਈਵਰ ਜਾ ਚੁੱਕਾ ਸੀ ਅਤੇ ਰਾਣੀ ਆਪਣੇ ਮੰਜੇ ਦੇ ਉੱਤੇ ਉਹ ਕੰਬਲ ਰਾਣੀ ਨੂੰ ਬੁਰਾ ਲੱਗ ਰਿਹਾ ਸੀ। ਉਹ ਬਹੁਤ ਦੇਰ ਤੱਕ ਬੈਠੀ ਉਸ ਰਾਤ ਬਾਰੇ ਸੋਚਦੀ ਰਹੀ। 8 ਦਿਨਾਂ ਦੇ ਬਾਅਦ ਉਹ ਫੇਰ ਉਸ ਢਾਬੇ 'ਤੇ ਆਇਆ। ਉਸ ਨੇ ਰਾਣੀ ਦੇ ਘਰ ਵਾਲੇ ਨਾਲ ਬੈਠ ਕੇ ਰੋਟੀ ਖਾਧੀ। ਰਾਣੀ ਦਾ ਘਰ ਵਾਲਾ ਨਸ਼ੇ ਵਿੱਚ ਡੁੱਬਾ ਸੀ ਅਤੇ ਉਹ ਉਸ ਡਰਾਈਵਰ ਦੇ ਗੁਣ ਗਾ ਰਿਹਾ ਸੀ। ਉਸ ਨੇ ਜਾਣ-ਬੁੱਝ ਕੇ ਬੱਤੀ ਬੰਦ ਕਰ ਦਿੱਤੀ। ਰਾਣੀ ਨੇ ਆਪਣੇ ਆਪ ਨੂੰ ਉਸ ਦੇ ਹਵਾਲੇ ਕਰ ਦਿੱਤਾ। ਉਹ ਟਰੱਕ ਡਰਾਈਵਰ ਆਪਣਾ ਹੀ ਟਰੱਕ ਚਲਾਉਂਦਾ ਸੀ, ਇਸ ਲਈ ਉਸ ਦੇ ਕੋਲ ਬਹੁਤ ਪੈਸੇ ਸੀ। ਰਾਣੀ ਚੁੱਪ ਰਹਿੰਦੀ ਸੀ। ਉਸ ਦੀ ਇਹ ਆਦਤ ਤੇ ਉਸ ਦਾ ਸੋਹਣਾਪਣ ਉਸ ਨੂੰ ਬਹੁਤ ਵਧੀਆ ਲੱਗ ਰਿਹਾ ਸੀ। ਜਦ ਵੀ ਉਸ ਵੱਲ ਵੇਖਦੀ ਤਾਂ ਉਸ ਦੇ ਤਨ ਬਦਨ ਵਿੱਚ ਅੱਗ ਲੱਗ ਜਾਂਦੀ। ਅਗਲੀ ਸਵੇਰ ਜਦੋਂ ਉਹ ਡਰਾਈਵਰ ਚਲਾ ਜਾਂਦਾ ਤਾਂ ਹਰ ਵਾਰੀ ਆਪਣੇ ਮਨ ਨੂੰ ਕੋਸਦੀ ਰਹਿੰਦੀ। ਹੁਣ ਡਰਾਈਵਰ ਕਰਕੇ ਉਸ ਦੀ ਵਿਗੜੀ ਹਾਲਤ ਸੁਧਰ ਰਹੀ ਸੀ।
ਉਸ ਨੂੰ ਹੁਣ ਉਹ ਡਰਾਈਵਰ ਉਸ ਦੇ ਘਰ ਵਾਲੇ ਦਾ ਦੋਸਤ ਹੋ ਗਿਆ। ਉਸ ਡਰਾਈਵਰ ਨੇ ਦੱਸਿਆ ਕਿ ਉਸ ਦੇ ਦੋ ਮੁੰਡੇ ਨੇ ਅਤੇ ਉਹ ਬਿਹਾਰ ਤੋਂ ਹੈ। ਉਹ ਆਪਣੇ ਘਰ ਬਾਰੇ ਸਭ ਕੁਝ ਦੱਸ ਦਿੱਤਾ ਸੀ ਅਤੇ ਰਾਣੀ ਸੋਚਦੀ ਸੀ ਕਿ ਕਿੰਨਾ ਅਜੀਬ ਉਹ ਕੁੜੀ ਚਾਹੁੰਦਾ ਸੀ ਤੇ ਰਾਣੀ ਦਾ ਘਰ ਵਾਲਾ ਮੁੰਡੇ ਦੀ ਇੱਛਾ ਰੱਖਦਾ ਸੀ। ਇਹ ਸੁਣ ਕੇ ਰਾਣੀ ਚੁੱਪ ਸੀ ਤੇ ਅੰਦਰੋਂ ਖੁਸ਼ ਰਹਿੰਦੀ ਸੀ। ਹੁਣ ਉਹ ਉਸ ਬਾਰੇ ਸੋਚਦੀ ਰਹਿੰਦੀ। ਰਾਣੀ ਦੇ ਘਰ ਵਾਲੀ ਦੀ ਜੋ ਇੱਛਾ ਸੀ, ਉਹ ਹੁਣ ਪੂਰੀ ਹੋਣ ਵਾਲੀ ਸੀ। ਉਹ ਡਰਾਈਵਰ ਕਰਕੇ ਮਾਂ ਬਣਨ ਵਾਲੀ ਸੀ। ਅੱਠਵਾਂ ਮਹੀਨਾ ਸ਼ੁਰੂ ਹੋ ਗਿਆ ਸੀ। ਘਰ ਵਾਲੇ ਦੇ ਨਾਲ ਨੇੜੇ ਤੇੜੇ ਦੇ ਲੋਕਾਂ ਨੂੰ ਵੀ ਪਤਾ ਲੱਗ ਗਿਆ ਸੀ ਅਤੇ ਉਹ ਉਸ ਬੱਚੇ ਦੀ ਉਡੀਕ ਕਰ ਰਹੀ ਸੀ। ਹੌਲੀ-ਹੌਲੀ 9 ਮਹੀਨੇ ਹੋਏ। ਇੱਕ ਦਿਨ ਅਚਾਨਕ ਉਹ ਡਰਾਈਵਰ ਉੱਥੇ ਟਰੱਕ ਲੈ ਕੇ ਆਇਆ ਤੇ ਉਦਾਸ ਹੋ ਕੇ ਕਹਿਣ ਲੱਗਾ ਕਿ ਹੁਣ ਉਹ ਬਿਹਾਰ ਵਿੱਚ ਟਰੱਕ ਚਲਾਊਗਾ, ਕਿਉਂਕਿ ਘਰ ਦੇ ਲੋਕ ਉਸ ਤੋਂ ਨਾਰਾਜ਼ ਨੇ ਅਤੇ ਉਸ ਨੂੰ ਫਿਰ ਘਰ ਬੁਲਾਇਆ ਹੈ। ਇਹ ਸੁਣ ਕੇ ਰਾਣੀ ਤੇ ਉਸ ਦਾ ਘਰ ਵਾਲਾ ਦੋਨੋਂ ਉਦਾਸ ਹੋ ਗਏ ਸੀ। ਆਖਰੀ ਵਾਰੀ ਉਸ ਨੇ ਰੋਟੀ ਖਾਧੀ ਤੇ ਦੁਖੀ ਮਨ ਨਾਲ ਉਸ ਨੂੰ ਵਿਦਾ ਕੀਤਾ। ਅਗਲੇ ਦਿਨ ਰਾਣੀ ਨੂੰ ਹਸਪਤਾਲ ਜਾਣਾ ਪਿਆ। ਉਸ ਨੂੰ ਬਹੁਤ ਦਰਦ ਸੀ। ਜਦੋਂ ਨਰਸ ਨੇ ਉਸ ਨੂੰ ਬੁਲਾਇਆ ਅਤੇ ਉਸ ਨੂੰ ਹਸਪਤਾਲ ਵਿੱਚ ਲੈ ਕੇ ਗਏ। ਆਖਰਕਾਰ ਰਾਣੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਤੇ ਬੇਹੋਸ਼ ਹੋ ਗਈ। ਕੁਝ ਚਿਰ ਬਾਅਦ ਹੋਸ਼ ਆਇਆ ਤਾਂ ਪਤਾ ਲੱਗਾ ਕਿ ਉਸ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ ਹੈ। ਉਸ ਨੇ ਉਸ ਡਰਾਈਵਰ ਦਾ ਧੰਨਵਾਦ ਕੀਤਾ, ਜਿਸ ਕਰਕੇ ਉਸ ਨੇ ਇੱਕ ਪੁੱਤ ਨੂੰ ਜਨਮ ਦਿੱਤਾ। ਉਹ ਤੇ ਉਸ ਦਾ ਘਰ ਵਾਲਾ ਦੋਨੋਂ ਬਹੁਤ ਹੀ ਖੁਸ਼ ਸੀ ਅਤੇ ਖੁਸ਼ੀ-ਖੁਸ਼ੀ ਆਪਣਾ ਜੀਵਨ ਜੀ ਰਹੇ ਸੀ।